ਕੋਈ ਨਾ, ਉਹਦੇ ਬੋਲਦੀ ਸੀ ਨਾ ਕਿਵੇਂ ਚਵਰ ਚਵਰ, ਅੱਜ ਪੁੱਛਦੀ ਆ ਉਹਦਾ ਜਾ ਕੇ ਗੋਤ ਵੀ ਹੁਣ ਦੱਸ। ਕਹਿੰਦੀ ਸੀ ਤੇਰੀ ਧੀ ਨੂੰ ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਤੂੰ ਮੇਰੀ ਧੀ ਦੇ ਹੱਥ ਹੀ ਲਾ ਕੇ ਦੇਖ ਲੈ। ਬਾਹਲੇ ਲੱਛਣ ਕਰਦੀ ਐ ਇਹ। ਹੋ ਗਿਆ ਉਹੀ ਕੰਮ ਜਿਹੜਾ ਮੈਂ ਕਹਿੰਦੀ ਸੀ। ਮੈਨੂੰ ਤਾਂ ਪਤਾ ਹੀ ਸੀ ਇਹ ਵੀ ਹੋਊਗਾ ਇੱਕ ਦਿਨ। ਜੇ ਆਪਦੇ ਪੁੱਤ ਨੂੰ ਪਹਿਲੀ ਵਰਜ ਕੇ ਰੱਖਦੀ, ਕਾਹਨੂੰ ਆਹ ਦਿਨ ਦੇਖਣੇ ਪੈਂਦੇ ਹੈਂ?
ਕੋਈ ਨਹੀਂ ਭੈਣ ਜੀ, ਬਹਿ ਜਾ, ਕੋਈ ਨਹੀਂ, ਬਹਿ ਜਾ।
ਬੈਠੀ ਐ ਮੈਂ ਤਾਂ, ਬਿਠਾਤੀ ਨਾ ਮੇਰੀ ਧੀ ਘਰ 'ਚ।
ਕੋਈ ਨਹੀਂ, ਆਉਂਦੇ ਆ ਲਾਡੀ ਵਰਗੇ, ਨਾਲੇ ਕੁੜੀ ਆਉਂਦੀ ਹੈਗੀ, ਆਪਾਂ ਗੱਲਬਾਤ ਕਰਦੇ ਆ।
ਹਾਂ, ਲਾਡੀ ਛਡਾ ਲਿਆਊਗਾ, ਦੇਖ ਅਸੀਂ ਜਾ ਕੇ। ਹੁਣ ਨੀ ਉਹ ਛੁੱਟਦਾ, ਵੀਹ ਸਾਲ ਹੀ ਹੋਊਗੀ ਹੁਣ ਤਾਂ ਦੇਖ ਲਈ।
ਨਹੀਂ ਭੈਣ ਜੀ, ਤੂੰ ਤਾਂ ਇਹੀ ਗੱਲਾਂ ਭਾਲਦੀ ਸੀ, ਇਹੀ ਗੱਲਾਂ ਤੇਰੀ ਧੀ ਭਾਲਦੀ ਸੀ, ਤੁਸੀਂ ਕਰਤੀਆਂ ਪੂਰੀਆਂ।
ਹਾਂ ਨਾ ਮੈਂ ਭਾਲਦੀ ਸੀ ਤੈਨੂੰ?
ਹਾਂ, ਤੂੰ ਭਾਲਦੀ ਸੀਗੀ।
ਮੈਂ ਤੈਨੂੰ ਮੈਂ ਹਰ ਵਾਰ ਕਹਿੰਦੀ ਸੀ ਭਾਈ ਤੇਰੇ ਪੁੱਤ ਨੂੰ ਸਮਝਾ ਲੈ, ਤੇਰੇ ਪੁੱਤ ਨੂੰ ਸਮਝਾ ਲੈ, ਤੂੰ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਨਾ ਮੇਰਾ ਪੁੱਤ ਤਾਂ ਸਹੀ ਹੈ, ਮੇਰਾ ਪੁੱਤ ਤਾਂ ਸਹੀ ਹੈ। ਨਾ ਫਿਰ ਹੁਣ ਥਾਣੇ ਕੇ ਗਏ ਬੈਠੇ ਉਹ, ਜੇ ਸਹੀ ਹੈ ਤਾਂ।
ਇਹ ਤੁਸੀਂ ਕਰਵਾਏ ਮਾਮਾ ਧੀਆਂ ਨੇ ਕੰਮ। ਹਾਂ, ਤੁਸੀਂ ਕਰਵਾਇਆ ਆ ਕਿ ਉਹ ਜਾਂਦਾ ਗਾ ਉੱਥੇ ਕਪਾਲ ਮੋਚਨ ਨਹੀਂ ਗਿਆ, ਉਹ ਹੜਚ ਨਹੀਂ ਗਿਆ ਉਹ।
ਅੱਛਾ,
ਮੇਰਾ ਪੁੱਤ ਚੰਗਾ ਭਲਾ ਉੱਥੇ ਗਿਆ ਸੀਗਾ ਪੁੰਨ ਧਰਮ ਚ। ਨਹੀਂ ਤੁਸੀਂ ਮਾਮਾ ਧੀਆਂ ਨੇ ਪੱਬ ਨਹੀਂ ਲੱਗਣ ਦਿੱਤੇ।
ਉਹ ਕਿਤੇ ਨਹੀਂ ਗਿਆ।
ਪਤਾ ਨਹੀਂ ਤੁਸੀਂ ਕੀ ਤਾਂ ਭਾਣੇ ਪਿੱਤੀਆਂ ਪੜਾਂਗਾ ਕੀ ਨਾ, ਕਿਹਨੇ ਮੇਰਾ ਪੁੱਤ ਚੁਕਾਇਆ।
ਰੋਣਾ ਪੁੱਤ, ਬਸ ਰੋਣਾ। ਇਹ ਤਾਂ ਮੈਨੂੰ ਤਾਂ ਪਤਾ ਹੀ ਸੀ ਵੀ ਮੇਰੀ ਧੀ ਦੀ ਕਿਸਮਤ 'ਚ।
ਹੁਣ ਡੇਢ ਲਾਉਂਦੀ ਆ, ਡੇਢ ਲਾਉਂਦੀ ਆ ਮਾਂ ਕੋਲ ਡੇਢ।
ਹਾਂ, ਹੋਰ ਮਾਂ ਕੋਲੇ ਲਾਉਂਦੀ ਐ, ਮੂੰਹ ਸੰਭਾਲ ਕੇ ਬੋਲ।
ਹਾਂ ਹਾਂ,
ਹਾਂ, ਗੱਲਾਂ ਦੇਖ ਕਰਦੀ ਐ।
ਹਜੇ ਸਾਨੂੰ ਆਦੀਆਂ ਗੱਲਾਂ ਕਰਦੀਆਂ, ਤੁਸੀਂ ਮਾਮਾ ਧੀਆਂ ਨੇ ਚੁਕਾਇਆ ਮੇਰਾ ਪੁੱਤ। ਨਹੀਂ ਮੈਨੂੰ ਕੀ ਪਤਾ ਸੀਗਾ।
ਅਸੀਂ ਕਿਉਂ ਚੁਕਾਇਆ? ਨਹੀਂ ਅਸੀਂ ਕਿਉਂ ਚੁਕਾਇਆ? ਜਿਨ੍ਹਾਂ ਦੀ ਕੁੜੀ ਨੂੰ ਅਗਲੇ ਨੇ ਕਿਡਨੈਪ ਕਰਾਇਆ ਸੀ, ਉਹਨਾਂ ਨੇ ਚੁਕਾਤਾ ਹੋਊਗਾ।
ਹਾਂ, ਤੂੰ ਤਾਂ ਕਿੱਦਾਂ ਦੀ ਫਿਰਦੀ ਸੀ ਇਹ ਗੱਲਾਂ ਕਰਦੀ, ਕਿੱਦਾਂ ਦੀ ਫਿਰਦੀ ਸੀਗੀ, ਉਹ ਕਰਵਾਤੀਆਂ।
ਹਾਂ ਨਾ ਮੈਂ ਫਿਰਦੀ ਸੀ, ਮੈਂ ਮੇਰੀ ਧੀ ਦਾ ਘਰ ਪੱਟੂੰਗੀ?
ਹਾਂ, ਝੂਠ ਤਪਾਨ ਮਾਰਦੀ ਫਿਰਦੀ ਸੀ, ਝੂਠ ਤਪਾਨ ਮਾਰਦੀ ਫਿਰਦੀ ਸੀਗੀ।
ਸ਼ਰਮ ਨਹੀਂ ਆਉਂਦੀ ਗੱਲ ਕਰਦੀ ਨੂੰ। ਮੈਂ ਮਾਰ
ਉੱਥੇ ਮਨਿੰਦਰ ਨੂੰ ਘੇਰ ਲਿਆ, ਉੱਥੇ ਮਨਿੰਦਰ ਨੂੰ ਘੇਰ ਲਿਆ। ਇਹ ਤੈਨੂੰ ਪਤਾ ਸੀ, ਸਾਨੂੰ ਤਾਂ ਘਰੇ ਭਾਣੇ ਪਤਾ ਨਹੀਂ ਸੀਗਾ। ਤੂੰ ਲੈਂਦੀ ਸੀ ਬਿੜਕਾਂ।
ਲੋਕਾਂ ਨੂੰ ਸਾ- ਲੋਕਾਂ ਨੂੰ ਸਾਰਿਆਂ ਨੂੰ ਪਤਾ ਸੀ, ਮੈਂ ਨਹੀਂ ਸੀ ਕਹਿੰਦੀ।
ਹਾਂ
ਜਿਹੜੇ ਲੋਕ ਕਹਿੰਦੇ ਸੀ। ਗੱਲਾਂ ਦੇਖ ਕਰਦੀ ਐ, ਸ਼ਰਮ ਮੰਨ ਮਾੜੀ ਮੋਟੀ। ਕਿੱਥੇ ਤਾਂ ਐ ਕਹਿ ਵੀ ਹਾਂ ਭਾਈ ਮੇਰੇ ਪੁੱਤ ਦਾ ਹੀ ਕਸੂਰ ਐ, ਵੀ ਜੇ ਬਹਿਬਤਾ ਕਰਦਾ ਜਾਇਜ਼।
ਹਾਂ, ਨਾ ਮੇਰੇ ਪੁੱਤ ਦਾ ਕੀ ਕਸੂਰ ਆ? ਉਹ ਤਾਂ ਘਰੇ ਪਿਆ ਸੀ, ਮੌਜ ਨਾਲ ਆਇਆ।
ਨਾ ਪਿਆ ਸੀ ਘਰੇ ਮੌਜ ਨਾਲ ਆਇਆ, ਤੇ ਫਿਰ ਤੂੰ ਪੁਲਿਸ ਵਾਲੇ ਨੂੰ ਕਿਹਾ ਕਿਉਂ ਨਹੀਂ ਵੀ ਭਾਈ ਮੇਰੇ ਪੁੱਤ ਦਾ ਕਸੂਰ ਕੀ ਹੈ, ਕਿਉਂ ਲੈ ਜਾਂਦੇ ਹੋ?
ਹਾਂ, ਉਹ ਤਾਂ ਸਾਡੀ ਸੁਣੀ ਨੀ ਗਈ, ਸਾਡੀ ਸੁਣੀ ਨੀ ਗਈ। ਆ ਪਹਿਲਾਂ ਤੇਰੀ ਧੀ ਨੂੰ ਪੁੱਛ ਕਿੱਥੇ ਦੋ ਘੰਟੇ ਤੋਂ ਆਈ ਸੀਗੀ, ਇਹਨੂੰ ਪੁੱਛ।
ਖਬਰਦਾਰ ਹੋ ਜੀ ਜੇ ਇਹੋ ਜਿਹੀ ਗੱਲ ਕਹੀ ਹੈ ਮੇਰੀ ਧੀ ਨੂੰ।
ਹਾਂ,
ਦੋ ਘੰਟੇ ਤੇ ਕਿੱਥੋਂ ਆਈ ਸੀ? ਗੱਲਾਂ ਦੇਖ ਕੀ ਕਰਦੀ ਐ, ਦੂਸ਼ਣ ਲਾਉਂਦੀ ਐ ਉਲਟਾ ਮੇਰੀ ਧੀ ਤੇ।
ਨਾ ਹਜੇ ਮੈਂ ਦੂਸਣ ਲਾਉਣੀ ਆ, ਪਹਿਲਾਂ ਇਹਨੂੰ ਪੁੱਛ ਤਾਂ ਸਹੀ। ਮੈਂ ਤਾਂ ਨਹਾਈ ਜਾਂਦੀ ਆ, ਨਹਾਉਂਦੀ ਨੂੰ ਛੱਡ ਕੇ ਲੰਘ ਗਈ ਮੌਜ ਨਾਲ।
ਅੱਛਾ, ਮੈਂ ਤਾਂ ਮੇਰੀ ਧੀ ਨੂੰ ਪੁੱਛ ਲਾਂ, ਤੇ ਤੂੰ ਤੇਰੇ ਪੁੱਤ ਨੂੰ ਕਿਉਂ ਨਹੀਂ ਪੁੱਛਿਆ ਕਦੇ ਵੀ ਤੂੰ ਕਿੱਥੇ ਜਾਣਾ ਹੈ?
ਹਾਂ, ਬਸ ਤੂੰ ਆਪਦੀ ਧੀ ਨੂੰ ਹਾਂ ਗੱਲ ਹੀ ਕਹੀ ਸੀ ਨਾ ਵੀ ਲੰਘ ਜਾ ਕਰ ਬੋਝ ਕੇ, ਜਿਹੜੀਆਂ ਤੂੰ ਪਿੱਤੀਆਂ ਬਣਾਉਂਦੀ ਸੀ ਨਾ, ਤੇਰੀ ਧੀ ਉਹਨਾਂ ਗੱਲਾਂ ਤੇ ਆ ਗਈ, ਆ ਗਈ।
ਹੂੰ। ਗੱਲ ਸੁਣ ਲੈ ਇੱਕ ਮੇਰੀ, ਜਿਹੇ ਜਿਹੇ ਤੇਰੇ ਪੁੱਤ ਤੇਰਾ ਪੁੱਤ ਲੱਛਣ ਕਰਦਾ ਫਿਰਦਾ ਨਾ, ਮੇਰੀ ਧੀ ਉਹੋ ਜਿਹੇ ਲੱਛਣ ਨਹੀਂ ਕਰਦੀ।
ਹਾਂ, ਤੂੰ ਲਾਤੀ ਲਾਤੀ ਲੱਛਣ ਕਰਨ ਜੋ ਸਾਨੂੰ ਦੱਸ ਕੇ ਨਹੀਂ ਜਾਂਦੀ ਇਹ।
ਹਾਂ ਹਾਂ, ਆਹੋ ਮੈਂ ਲਾ ਹੂੰ ਦੱਸ ਕੇ ਕਿਉਂ ਦੱਸ ਕੇ ਜਾਣ ਨੂੰ ਉਹ ਤੁਰੀ ਫਿਰਦੀ ਐ, ਆਂਢ ਗੁਆਂਢ ਚ ਤਾਂ ਜਾਈ ਵੜਦਾ ਬੰਦਾ।
ਕੀ ਇਹ ਆਂਢ ਗੁਆਂਢ ਚ ਗਈ ਸੀ ਕਿ ਕਿੱਥੇ ਗਈ ਸੀ? ਆਂਢ ਗੁਆਂਢ ਚ ਕੱਬ ਘੰਟਾ ਜਾਂਦੇ ਆ, ਦੋ ਘੰਟੇ ਜਾਂਦੇ ਆ। ਇਹ ਅੱਠ ਵਜੇ ਦਸ ਵਜੇ ਦੀ ਗਈ, ਇਹ ਦੋ ਵਜੇ ਆਈ ਹੈਗੀ। ਕਿੱਥੋਂ ਆਈ ਹੈ ਇਹਨੂੰ ਪੁੱਛ ਪਹਿਲਾਂ। ਬੰਦਿਆਂ ਦਾ ਤਾਂ ਸਰ ਜਾਂਦਾ, ਬੁੜੀਆਂ ਦਾ ਨਹੀਂ ਸਰਦਾ ਹੁੰਦਾਗਾ।
ਮੇਰੀ ਧੀ ਤੈਨੂੰ ਇੱਕ ਵਾਰ ਕਹਿਤਾ ਨਾ ਵੀ ਨਹੀਂ ਉਹੀ ਤੁਰੀ ਫਿਰਦੀ, ਕੋਈ ਕੰਮ ਗਈ ਸੀ ਇਹ।
ਊਂ ਹੀ ਤੁਰੀ ਫਿਰਦੀ ਗਈ ਸੀ ਕੰਮ।
ਹਾਂ
ਫਿਰ ਆਹ ਕੰਮ ਤੁਸੀਂ ਮੈਨੂੰ ਦੱਸ ਦਿੰਗਾ ਕਾਹਤੋਂ ਨਹੀਂ ਵੀ ਭਾਈ ਆਹ ਕੰਮ ਗਈ ਸੀਗੀ?
ਉਹ ਛਿੰਦੀ ਸਹੇਲੀ ਆਈ ਸੀ ਮੇਰੀ, ਮੈਂ ਤਾਂ ਉਹਨੂੰ ਮਿਲਣ ਵਗ ਗਈ ਬੇਬੇ।
ਮੈਨੂੰ ਪਤਾ ਹੈ ਪੁੱਤ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਆ ਗਈ ਨਾ ਹੁਣ, ਮੈਂ ਆਪੀ ਗੱਲ ਸੰਭਾਲ ਲੂੰਗੀ।
ਹਾਂ
ਤੂੰ ਕਿਉਂ ਰੋਈ ਜਾਂਦੀ ਊਂ?
ਮੈਂ ਤਾਂ ਰੋਨੀ ਆ, ਕੱਲ ਦਾ ਮੇਰਾ ਜੀਣਾ ਮੁਸ਼ਕਲ ਕਰ ਰੱਖਿਆ ਹੈਗਾ।
ਹਾਂ
ਇੱਕ ਤਾਂ ਉਹਦੀ ਸੋਚ ਲੱਗੀ ਪਈ ਵੀ ਉਹਨੂੰ ਪੁਲਿਸ ਫੜ ਕੇ ਲੈ ਗਈ, ਇੱਕ ਇਹ ਨਹੀਂ ਮੈਨੂੰ ਜੀਣ ਦਿੰਦੀ ਕਿ ਉਦੋਂ ਦੀ ਲੱਗੀ ਹੈਗੀ ਵੀ ਤੂੰ ਹੀ ਫੜਵਾਇਆ, ਤੂੰ ਹੀ ਫੜਵਾਇਆ ਹੈਗਾ।
ਨੀ ਨਾ ਜੀਣ ਤੈਨੂੰ ਦੇਵਾਂ ਨਾ, ਤੈਨੂੰ ਜੀਣ ਕਿਵੇਂ ਦੇਵਾਂ? ਤੂੰ ਤਾਂ ਮੌਜ ਨਾਲ ਰਾਤ ਘਰਾੜੇ ਤੇ ਘਰਾੜਾ ਮਾਰੀ ਗਈ ਆ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਮੈਂ ਰੋਂਦੀ ਨੇ ਕੱਢ ਲਈ। ਮੇਰਾ ਪੁੱਤ ਖਬਰਾਂ ਕਿੱਥੇ ਸੁੱਟਿਆ ਗੱਲ ਜਾ ਕੇ।
ਅੱਛਾ, ਹੁਣ ਤਾਂ ਜਦੋਂ ਪੁਲਿਸ ਲੈ ਗਈ ਫੜ ਕੇ ਉਦੋਂ ਤਾਂ ਤੂੰ ਰੋਂਦੀ ਸੀ, ਜਦੋਂ ਲੋਕਾਂ ਦੇ ਘਰਾਂ 'ਚ ਜਾਂਦਾ ਸੀ ਉਦੋਂ ਨਾ ਰੋਈ ਹੈ?
ਹਾਂ
ਨੀਂਦ ਤੈਨੂੰ ਤਾਂ ਕਦੇ ਵੀ ਨਹੀਂ ਆਉਂਦੀ, ਆਉਣੀ ਵੀ ਨਹੀਂ ਤੈਨੂੰ।
ਜਾਂਦਾ ਸੀ। ਨੀ ਭੈਣੇ ਤੂੰ ਨਾ ਗੱਲਾਂ ਬਣਾ ਮੇਰੇ ਪੁੱਤ ਦੀਆਂ, ਨਾ ਗੱਲਾਂ ਬਣਾ।
ਹਾਂ ਗੱਲਾਂ ਗੱਲਾਂ ਮੈਂ ਸਹੀ ਕਹਿਨੀ ਆ, ਮੈਂ ਗੱਲਾਂ ਨਹੀਂ ਬਣਾਉਂਦੀ।
ਹਾਂ ਸਹੀ ਕਹਿਨੀ ਆ।
ਹਾਂ ਤੂੰ ਤਾਂ ਅੰਦਰ ਬੜੀ ਬੈਠੀ ਰਹਿੰਦੀ ਆ, ਬਾਹਰ ਦੁਨੀਆ ਨੂੰ ਪੁੱਛ ਕੀ ਕੁਛ ਲੱਛਣ ਕਰਦਾ ਫਿਰਦਾ।
ਬੇਬੇ ਚੁੱਪ ਕਰ ਜਾ ਤੂੰ। ਮਾਂ ਕੋਈ ਨਾ ਕੋਈ ਉਹਦਾ ਹੱਲ ਕਰ, ਉਹਨੂੰ ਕਢਵਾ ਕੇ ਲਿਆਉਣਾ ਹੈਗਾ, ਬਾਈ ਵਰਗਿਆਂ ਨਾਲ ਗੱਲ ਕਰ ਲੈ।
ਲੈ ਆਈ ਆ ਜਾਊਗਾ ਉਹ, ਹੁਣ ਤਾਂ ਪੂਰੀ ਸਜ਼ਾ ਉਹਨੂੰ ਵੀਹ ਸਾਲ ਹੀ ਬੋਲੂਗੀ।
ਆ ਵੇਖ ਇਹਨੂੰ ਪਤਾ ਸਾਰਾ ਵੀ ਵੀਹ ਸਾਲਾਂ ਦੀ ਬੋਲੂ।
ਹਾਂ ਮੇਰੀਆਂ ਕੁੜੀਆਂ ਰੋਲਣੀਆਂ ਸੀ, ਤੂੰ ਰੋਲਤੀਆਂ, ਠੀਕ ਹੈ ਨਾ?
ਹਾਂ
ਮੇਰੀਆਂ ਦੋਤੀਆਂ ਰੋਲਣੀਆਂ, ਮੇਰੀ ਧੀ ਰੁਲੂਗੀ। ਹਾਂ ਹਾਂ
ਨੀ ਮੇਰੀਆਂ ਪੋਤੀਆਂ ਰੁਲੀਆਂ, ਤੇਰੀਆਂ ਤਾਂ ਦੋਤੀਆਂ, ਮੇਰੀਆਂ ਪੋਤੀਆਂ, ਮੇਰੇ ਢਿੱਡ ਦੀ ਅੱਗ ਆ ਗਈ।
ਹਾਂ ਪੋਤੀਆਂ ਪੋਤੀਆਂ ਤਾਂ ਬੜਾ ਹੇਜ ਕਰਦੀਆਂ ਤੂੰ, ਦੇਖ ਤਾਂ ਸਹੀ।
ਹਾਂ ਹਾਂ ਨਾ ਬਿਨਾਂ ਹੇਜ ਤੋਂ ਅਸੀਂ ਰੱਖੀ ਬੈਠੇ ਆਂਗੇ ਸੀਨੇ ਨਾਲ ਲਾ ਕੇ, ਸਾਨੂੰ ਹੇਜ ਨੀਗਾ। ਤੂੰ ਤਾਂ ਉਹ ਜਾ ਕੇ ਬਈ ਗਈ ਮੌਜ ਨਾਲ, ਤੇ ਅਸੀਂ ਤਾਂ ਸਾਰਾ ਦਿਨ ਉਹੀ ਗੱਲ ਉਹਨਾਂ ਨਾਲ ਮੂੰਹ ਦੀਆਂ ਲਾਲਾਂ ਚੱਟਦੇ ਆ ਅਸੀਂ, ਖਵਾਉਣੇ ਅਸੀਂ ਆ, ਬਣਾਉਣੇ ਅਸੀਂ ਆ।
ਲੈ ਬੰਦ ਕਰ।
ਤੇ ਫਿਰ ਚੱਟੇਂਗੀ, ਹੋਰ ਕੌਣ ਕੋਈ ਦੂਜਾ ਚੱਟੂਗਾ?
ਹਾਂ
ਮੈਂ ਜਾ ਕੇ, ਮੈਂ ਕਿਹੜਾ ਮੈਂ ਆਪਦੇ ਘਰੇ ਜਾ ਕੇ ਬੈਠੀ ਆ। ਹਾਂ ਹੋਰ ਤੁਹਾਨੂੰ ਰੋਲਾ ਬਥੇਰਾ, ਮੈਂ ਤਾਂ ਇੱਥੇ ਆ ਕੇ ਬੈਠਦੀ ਆ, ਤੁਹਾਨੂੰ ਰੋਣੀ ਆ।
ਨਾ ਫਿਰ ਤਾਂ ਹੀ ਤੂੰ ਕਹਿੰਦੀ ਹੈਗੀ ਨਾ ਤੂੰ ਫਿਰ ਕਿਵੇਂ ਕਹਿੰਦੀ ਹੈ ਕਿ ਬਹੁਤ ਢਿੱਡ ਨਾਲ ਲਾ ਕੇ ਰੱਖਦੀ ਆ, ਤਾਂ ਢਿੱਡ ਨਾਲ ਲਾ ਕੇ ਰੱਖਦੇ ਆ ਮਾਂ ਪੁੱਤ ਮੇਰੀਆਂ ਪੋਤੀਆਂ।
ਹਾਂ ਤੂੰ ਨਾ ਜ਼ਿਆਦੇ ਨਾ ਬੋਲ, ਜ਼ਿਆਦੇ ਨਾ ਬੋਲ। ਆ ਜਿਹੜੀਆਂ ਕਰਤੂਤਾਂ ਹੋਣੀਆਂ ਸੀ, ਜਿਹੜਾ ਮੈਨੂੰ ਪਹਿਲਾਂ ਪਤਾ ਸੀ ਨਾ ਵੀ ਇਹ ਕੰਮ ਹੋਊਗਾ, ਉਹ ਹੋ ਗਿਆ।
ਫਿਰ ਤੁਸੀਂ ਕਰਾਤਾ ਮਾਮਾ ਧੀਆਂ ਨੇ ਹੋ ਕੇ ਗਿਆ ਕਰਵਾਇਆਗਾ, ਐ ਕਹਿ ਵੀ
ਹਾਂ
ਓਹੋ ਬੇਬੇ ਚੁੱਪ ਕਰ
ਕਰਵਾਇਆ ਵੀ
ਹੂੰ
ਜਾ, ਕੋਈ ਨਾ ਭੈਣ ਨੂੰ ਫੋਨ ਕੀਤਾ ਹੈਗਾ, ਲਾਡੀ ਵਰਗੇ ਆਉਂਦੇ ਹੋਣਗੇ।
ਕਰਵਾਇਆ ਅਸੀਂ।
ਕਿਉਂ ਕਲੇਸ਼ ਚੱਕਿਆ?
ਲਾਡੀ ਵਰਗੇ ਤਾਂ ਆਉਣਗੇ ਵਿਚਾਰੇ, ਉਹ ਕੀ ਕਰਨਗੇ? ਉਹ ਵੀ ਆਉਣਗੇ ਜਵਾਕ, ਉਹ ਖਾਨੀ ਕਿਵੇਂ ਆਉਣਗੇ ਹੁਣ?
ਕੋਈ ਨਾ ਛਡਾ ਲਿਆਊਗੀ ਫਿਰ ਤੇਰੀ ਕੁੜੀ ਜਾ ਕੇ, ਤੇਰੇ ਦੋਤਾ ਛਡਾ ਲਿਆਊਗਾ।
ਫਿਰ ਅਸੀਂ ਤਾਂ ਛਡਵਾਵਾਂਗੇ ਹੀ।
ਹਾਂ
ਜੇ ਤੁਸੀਂ ਫਸਾਇਆ ਅਸੀਂ ਤਾਂ ਕਢਵਾਵਾਂਗੇ।
ਭੈਣ ਭੈਣ ਲੱਖਣ ਦਿੰਦੀ ਆ, ਭੈਣ ਉਦੋਂ ਆ ਕੇ ਛਾਂ ਦੇਊਗੀ, ਦੇਖੀ ਜਾਈ।
ਹਾਂ
ਉਹਨੂੰ ਨੀ ਚੱਜ ਦੀ ਗੱਲ ਆਉਂਦੀ, ਉਹ ਉਦੋਂ ਕਹੂਗੀ ਬਸ ਮੇਰੀ ਮਾਂ ਤੇ ਮੇਰਾ ਭਰਾ ਹੀ ਐ, ਇਹ ਤਾਂ ਕੁਛ ਨੀ ਲੱਗਦੀ ਸਾਡੀ।
ਆ ਸਾਨੂੰ ਮਾਵਾਂ ਧੀਆਂ ਨੂੰ ਆਉਂਦੀਆਂ ਚੱਜ ਦੀਆਂ ਸੰਗਤਾਂ ਆਉਂਦੀਆਂ ਨਹੀਂ। ਅਸੀਂ ਤਾਂ ਕਮਲੇ ਆਂਗੇ, ਕਮਲੇ ਬਣਾ ਤੇ ਤੁਸੀਂ ਮਾਵਾਂ ਧੀਆਂ ਨੇ, ਕਮਲੇ ਹੈ ਹੀ ਨਹੀਂ ਸੀਗੇ। ਜੇ ਮੈਂ ਦਿਮਾਗ ਸਾਡਾ ਤਾਂ ਚੱਕ ਤੇ ਤੁਸੀਂ ਇਹੋ ਜਿਹੇ ਹੱਥ ਜੋੜੇ ਤੁਹਾਡੇ ਨਾਲ।
ਤੈਨੂੰ ਚੱਜ
ਜੇ ਮੈਨੂੰ ਇੰਨਾ ਪਤਾ ਹੁੰਦਾ ਨਾ, ਮੈਨੂੰ ਦੇੜੀ ਅੰਦਰ ਪੈਰ ਕਿਹੜਾ ਕਰਨ ਦਿੰਦੀ ਸੀਗੀ।
ਨੀ, ਇਹ ਤਾਂ ਮੈਂ ਰੋਨੀ ਆ ਵੇਲੇ ਨੂੰ, ਮੈਂ ਪਛਤਾਉਣੀ ਆ ਜਿਹੜੇ ਟਾਈਮ ਆ ਤੁਹਾਡੇ ਘਰੇ ਮੇਰੀ ਧੀ ਦਾ ਪੈਰ ਪੈ ਗਿਆ, ਮੈਨੂੰ ਕੀ ਪਤਾ ਸੀ ਵੀ ਇਹੋ ਜਿਹਾ ਕਲਸ਼ਣਾ ਮਿਲੂਗਾ।
ਹਾਂ
ਤੂੰ ਕੀ ਉਹ ਕਰਦੀ ਐ?
ਅਸੀਂ ਨਹੀਂ ਹੱਸਣੇ।
ਸੋਨੂੰ ਕੌਣ ਦਿੰਦਾ ਸੀ ਇਹ ਫਿਰਦਾ ਦਰ ਦਰ ਭੌਂਕਦਾ?
ਹੋਰ ਕੁਮਾਰਾ ਰਹਿ ਜਾਂਦਾ ਮੇਰਾ ਪੁੱਤ ਜੇ ਨਾ ਆਉਂਦੀ ਇਹ।
ਹਾਂ, ਕਮਾਰਾ ਹੀ ਰਹਿੰਦਾ ਨਹੀਂ, ਕਿਹੜੇ ਡੋਲੇ ਹੋਣੇ ਸੀ ਜਿਹੇ ਜਿਹੇ ਕਰਤੂਤਾਂ।
ਹਾਂ
ਇਹ ਦੱਸ ਤਾਂ ਵਿਚੋਲੇ ਨੂੰ ਗਾਲਾਂ ਦਿੰਨੇ ਆ।
ਹਾਂ, ਮੈਂ ਵੀ ਦਿੰਦੀ ਆ ਗਾਲਾਂ ਤਾਂ।
ਰੋਣਾ ਪੁੱਤ ਤੂੰ ਰੋਣਾ, ਤੂੰ ਕਿਉਂ ਰੋਈ ਜਾਂਦੀ ਐ? ਰੋਣਾ ਤੂੰ ਐਵੇਂ ਰੋਈ ਜਾਂਦੀ ਐ।
ਛਲਛਲੇ ਕੁੱਟਦੀ ਹੈਗੀ ਮੌਜ ਨਾਲ ਖਾ ਕੇ ਰਾਤ ਤਿੰਨ ਰੋਟੀਆਂ ਧਰੀ ਬੈਠੀ ਥਾਲੀ 'ਚ, ਖਾ ਕੇ ਮੌਜ ਨਾਲ ਸੌਂਗੀ।
ਹਾਂ, ਅੱਗੇ ਖਾਊਗੀ ਭਾਈ, ਇਹ ਤਾਂ ਰੋਟੀਆਂ ਖਾਊਗੀ।
ਹਾਂ, ਮੌਜ ਨਾਲ ਸੌਂਗੀ।
ਹੈਂ, ਅੱਗੇ ਕਿਹੜਾ ਰੋਜ਼ ਹੀ ਇਹਦੇ ਗੋਡੇ ਨਾਲ ਲਾ ਕੇ ਬਹਿੰਦਾ ਸੀ ਵੀ ਤਾਂ ਨਾ ਭੁੱਖੀ ਰਹੇ ਇਹ।
ਮੈਨੂੰ ਪਤਾ ਹੀ ਸੀਗਾ, ਮੈਂ ਕਿਹਾ ਇਹਨਾਂ ਨੇ ਕਰਵਾਇਆ ਮਾਵਾਂ ਧੀਆਂ ਨੇ।
ਹਾਂ, ਮੇਰੀ ਧੀ ਦੀ ਕੀ ਪੁੱਛਦਾ ਸੀ?
ਹਾਂ,
ਕਦੇ ਮੇਰੀ ਧੀ ਨੂੰ ਕਦੇ ਪੁੱਛਿਆ ਨਹੀਂ ਆ ਕੇ।
ਕਾਹਨੂੰ ਪੁੱਛਿਆਗਾ?
ਹਾਂ,
ਆ ਖਾਂਦੀ ਪੈਂਦੀ ਕਿੱਥੋਂ ਆ ਗਈ? ਇੱਥੋਂ ਹੀ ਖਾਂਦੀ ਪੈਂਦੀ ਆ ਇਹ।
ਤੇ ਹੋਰ ਕੀ ਗੁਆਂਢੀਆਂ ਦੇ ਖਾਵੇ, ਕੰਮ ਸੋਡਾ ਕਰੇ ਤੇ ਰੋਟੀਆਂ ਕਿਸੇ ਦੇ ਖਾ ਕੇ ਆਵੇ, ਗੱਲਾਂ ਦੇਖ ਕਰਦੀ ਐ।
ਨਾ ਫਿਰ ਤੂੰ ਕਹਿੰਦੀ ਆ ਕਿ ਇਹਨੂੰ ਕਿ ਕੋਈ ਵੇਖ ਨਹੀਂ ਹੰਗਦਾ, ਕੋਈ ਐ ਨਹੀਂ ਕਰਦਾ, ਬਾਹ ਨਹੀਂ ਕਰਦਾ, ਕੋਈ ਦੇਖਦਾ ਨਹੀਂ ਕਿ ਇਹਦੀ ਵੇਖਭਾਲ ਨਹੀਂ ਕਰਦਾ।
ਹਾਂ ਹੂੰ
ਕੀ ਕਰਕੇ ਸੱਤੇ ਤਾਂ ਬੇਸ਼ੱਕ ਬਹਾਲ ਗਏ ਸੀ ਇਹਨੂੰ।
ਹਾਂ ਹਾਂ, ਇਹਨੂੰ ਸਿਰ ਤੇ ਬਿਠਾ ਲੋ। ਇਹਨੂੰ ਕਾਹਨੂੰ ਬਿਠਾਉਣਾ ਸਿਰ ਤੇ? ਸਿਰ ਤੇ ਬਿਠਾ ਤੇਰੇ ਪੁੱਤ ਨੂੰ, ਜਿਹੜੇ ਤੇਰੇ ਸਿਰ 'ਚ ਗਲੀਆਂ ਕਰਾਉਂਦਾ ਫਿਰਦਾ।
ਆਹੋ, ਕਰਾਉਂਦਾ ਗਲੀਆਂ। ਚੱਲ ਵੇਖਦੀ ਆ ਮਾਂ ਦੀ ਕੁੜੀ ਨੂੰ, ਆਉਂਦੀ ਹੋਊਗੀ, ਕਰ ਦੂੰਗਾ ਤੁਹਾਡੇ ਨਾਲ ਗੱਲ ਅਸੀਂ।
ਵੇਖ ਲੈ ਕੁੜੀ ਨੂੰ।
ਆਹੋ,
ਹਾਂ, ਕੁੜੀ ਲਿਆਊਗੀ ਮਿੰਟਾਂ 'ਚ ਛਡਾ ਕੇ। ਭੁੱਲ ਜਾ ਹੁਣ ਤੂੰ ਵੀ ਉਹ ਬਾਹਰ ਆ ਜਾਊਗਾ।
ਫਿਰ ਲਿਆਵਾਂਗੀ ਲਿਆਵਾਂਗੀ, ਹੋਰ ਕੀ ਕਰਾਂਗੇ ਅਸੀਂ? ਤੂੰ ਤਾਂ ਕਰ ਦਿਖਾਈ ਮਾਮਾ ਧੀਆਂ ਨੇ ਬਾਇਤਲਾ ਨੇ।
ਹਾਂ, ਦੇਖਿਆ ਗਾਲਾਂ ਦੇਖ, ਬੈਤਲ ਬੈਤਲ ਤਾਂ ਤੂੰ ਹੀ ਹੋਵੇਂਗੀ, ਬੈਤਲ ਹੋਊ ਤੇਰੀ ਕੁੜੀ। ਗੱਲਾਂ ਦੇਖ ਕਰਦੀ ਐ। ਹਾਂ, ਆ ਕਿਹਦਾ ਫੋਨ ਜਾਈ ਜਾਂਦਾ ਪਿਆ? ਘਰੋਂ ਆਇਆ ਹੋਊਗਾ, ਮੁੰਡਿਆਂ ਦਾ ਪੁੱਛਦੇ ਹੋਣੇ। ਹੁਣ ਮੁੰਡਿਆਂ ਨੂੰ ਦੱਸ ਕੀ ਕਹਾਂ ਮੈਂ? ਉਹ ਤਾਂ ਕਹਿੰਦੇ ਸੀ ਮਾਂ ਜੇ ਗੱਲ ਵੱਧ ਗਈ ਤਾਂ ਸਾਨੂੰ ਦੱਸ ਦੀ। ਹਾਂ, ਕੀ ਲੱਛਣ ਕਰਦਾ ਨਾ। ਗੱਲ ਨਹੀਂ ਦੱਸੀ, ਕੱਟ ਦੇ ਨੀ ਮਾੜਾ ਜਿਹਾ, ਗੱਲ ਨਹੀਂ ਦੱਸੀ।
ਕੀ ਗੱਲ ਦੱਸਣੀ ਸੀ ਮਾਂ,
ਹਾਂ,
ਮੈਂ ਤਾਂ ਮਨਿੰਦਰ ਨੂੰ ਹੀ ਮਿਲਣ ਗਈ ਸੀਗੀ।
ਅੱਛਾ, ਮਨਿੰਦਰ ਕੀ ਕਹਿੰਦੀ ਫਿਰ?
ਮਨਿੰਦਰ ਮਨਿੰਦਰ ਕਹਿੰਦੀ ਵੀ ਮੇਰਾ ਸਾਥ ਦੇ ਤੂੰ, ਵੀ ਮੈਂ ਕੁਛ ਨਹੀਂ ਹੋਣ ਦਿੰਦੀ ਕਿੱਕਰ ਤੇਰੇ ਕਿੱਕਰ ਸਿਉਂ ਨੂੰ।
ਅੱਛਾ,
ਪਰ ਮੈਨੂੰ ਕੀ ਪਤਾ ਸੀ ਐਡੀ ਵੱਡੀ ਗੱਲ ਵੱਧ ਜੂਗੀ।
ਚੱਲ ਤੂੰ ਚੁੱਪ ਕਰ ਹੁਣ, ਆ ਕਿਸੇ ਕੋਲੇ ਨਾ ਮੂੰਹ ਚ ਭੌਂਕ ਲਈ ਵੀ ਮੈਂ ਮਨਿੰਦਰ ਕੋਲੇ ਗਈ ਸੀ। ਇੱਥੇ ਦੱਬ ਦੇ ਗੱਲ ਬਸ।
ਨਹੀਂ ਨਹੀਂ, ਪਰ ਇਹਨਾਂ ਨੂੰ ਤਾਂ ਫਿਰ ਵੀ ਸ਼ੱਕ ਹੋ ਗਿਆ।
ਹਾਂ,
ਇਹਨਾਂ ਨੂੰ ਤਾਂ ਐ ਵੀ ਮਨਿੰਦਰ ਇਹਦਾ ਹੀ ਸਾਰਾ ਕੁਝ ਕੀਤਾ ਕਰਾਇਆ ਹੈਗਾ।
ਹੋਈ ਜਾਣ ਦੇ ਸ਼ੱਕ, ਤੇਰਾ ਕੀ ਕਰ ਦੇਣਗੇ? ਸ਼ੱਕ ਹੋ ਗਿਆ ਪਹਿਲਾਂ ਨਾ। ਉਹ ਪਹਿਲੀ ਵਾਰ ਥਾਣੇ ਗਿਆ, ਵੀਹ ਵਾਰ ਤਾਂ ਥਾਣੇ ਜਾਇਆ ਉਹ।
ਨਾ ਤੇ ਮਾਂ ਜੇ ਸੱਚੀ ਵੀਹ ਸਾਲ ਦੀ ਹੋ ਗਈ ਸਜ਼ਾ ਉਹਨੂੰ, ਤੇ ਮੈਂ ਕੀ ਕਰੂੰਗੀ? ਮੇਰਾ ਤਾਂ ਘਰ ਹੀ ਪੱਟਿਆ ਜਾਊਗਾ, ਮੇਰੇ ਧੀਆਂ ਰੁੱਲ ਜਾਣਗੀਆਂ।
ਆਹੀ ਤਾਂ ਪੁੱਤ ਮੈਨੂੰ ਦੁੱਖ ਹੈ, ਹੋਰ ਮੈਂ ਕਿਉਂ ਰੋਨੀ ਐ? ਹੈ ਵੀ ਦੱਸ ਮੇਰੀ ਧੀ ਦਾ ਘਰ ਉੱਜੜ ਜੂਗਾ, ਇਹਦਾ ਕੀ ਜਾਊਗਾ ਹਕਾਰੀ ਦਾ? ਆਹੀ ਮੈਨੂੰ ਫਿਕਰ ਲੱਗਿਆ ਪਿਆ।
ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਮਾਂ। ਮੈਨੂੰ ਨਹੀਂ ਪਤਾ, ਜਿਵੇਂ ਨਾ ਮਰਜ਼ੀ ਕਰ ਤੂੰ, ਪਰ ਉਹਨੂੰ ਛੁਡਵਾ ਕੇ ਲਿਆ।
ਚੱਲ ਕੋਈ ਨਾ ਪੁੱਤ, ਕਰਦੇ ਆ ਕੋਈ ਹੱਲ। ਦੇਖਦੀ ਮੈਂ ਤੇਰੇ ਭਰਾਵਾਂ ਨਾਲ ਗੱਲ ਕਰਦੀ ਆ, ਫੋਨ ਆਇਆ, ਪਰਾਂ ਸਾਈਡ ਤੇ ਜਾ ਕੇ ਗੱਲ ਕਰੂੰਗੀ।
ਚਲ ਆ ਜਾ, ਮੈਂ ਚਾਹ ਬਣਾਉਣੀ ਆ।
ਚੱਲ ਚੱਲ ਆ ਚੱਕ ਲੈ ਗਲਾਸ।
ਓਏ ਹਾਏ ਓਏ।
ਕੰਮ ਕਰ
ਇਧਰੋਂ ਵੀ ਇਧਰੋਂ ਕੱਢਾ ਦੇਖ, ਆ ਡੱਕੇ ਜਿਹੇ ਕਿੰਨੇ ਪਏ ਆ।
ਨਾ ਹੁਣ ਲਾਉਣ ਲੱਗੀ ਆਂ, ਸਾਰੇ ਪਾਸੇ ਕੂੜਾ ਹੋ ਜੂਗੀ।
ਹਾਂ, ਤੇ ਰੋਜ਼ ਲਾ ਲਿਆ ਕਰ।
ਨਾ ਹੋਰ ਕੀ, ਹੁਣ ਕਈ ਦਿਨ ਛੱਡ ਕੇ ਲਾਉਂਦੀ ਹੈਗੀ, ਰੋਜ਼ ਹੀ ਲਾਉਂਦੇ ਆ ਝਾੜੂ।
ਤੇ ਆ ਇੱਕ ਦਿਨ ਦਾ ਹੀ ਇੰਨਾ ਗੰਦ ਹੈ ਜਿਹੜਾ ਪਿਆ ਵਾ।
ਹਾਂ,
ਹਾਂ,
ਵਸਦੇ ਘਰਾਂ 'ਚ ਤਾਂ ਹੁੰਦਾ ਹੀ ਹੈ।
ਅੱਛਾ, ਉੱਥੋਂ ਲਵੇੜ ਲਿਆ ਬਾਹਰੋਂ, ਪੈਰ ਹੋਰ ਲਾ ਦੇ ਇੱਥੇ।
ਹਾਂ,
ਬਾਹਰ ਘਰਾਂ 'ਚ ਕਿਆ ਆਂਦੇ ਹੁੰਦੇ ਪੈੜਾਂ ਦਾ।
ਰੱਖ ਲਾ ਉਹਦੀ ਜੁੱਤੀ ਜੀ, ਫੇਰ ਕਹੇਗਾ ਹੁਣ ਉਹਦੇ ਵਿੱਚ ਕੂੜਾ ਪਾ।
ਤੇ ਕੱਢ ਕੱਢ, ਜਲਦੀ ਕੱਢ।
ਭੈਣੇ, ਬਾਪੂ ਕਿਵੇਂ ਰੋਵੀ ਚ ਬੈਠਾ?
ਤੇ ਉਹੀ ਤਾਂ ਗੱਲ ਆ, ਬਾਪੂ ਬਾਹਰ ਚ ਹੀ ਬੈਠਾ। ਕੁਛ ਵੀ ਨਹੀਂ ਦੱਸਣਾ ਬਾਪੂ ਨੂੰ, ਕੁਛ ਮਰਜ਼ੀ ਹੋ ਜੇ।
ਮੈਂ ਤਾਂ ਨਹੀਂ ਦੱਸਦਾ, ਤੂੰ ਨਾ ਦੱਸਦੀ ਕਦੇ।
ਉਹ ਨਹੀਂ ਕੁਛ ਦੱਸਦੀ, ਅੱਜ ਚਲੀ। ਅੱਛਾ,
ਹਾਂ,
ਬਹਿ ਜਾ ਵੀਰੇ।
ਆ ਗਏ ਓਏ?
ਹਾਂ ਬਾਪੂ, ਆ ਗਏ।
ਬੈ ਬਈ।
ਮੈਂ ਗੱਲ ਸੁਣੋ ਓਏ, ਕਿੱਥੇ ਗਏ ਸੀ ਤੁਸੀਂ?
ਉਹ ਇੱਥੇ ਗਏ ਸੀ ਬਾਪੂ, ਅਸੀਂ ਜਾਣਾ ਕਿੱਥੇ ਆ?
ਦੱਸ ਕੇ ਤਾਂ ਗਏ ਸੀ, ਦਵਾਈ ਲੈਣ ਗਏ ਸੀ।
ਕਿੱਥੇ ਇੱਥੇ? ਦਵਾਈ ਲੈਣ ਗਏ ਸੀ, ਕਿੰਨਾ ਟਾਈਮ ਲੱਗਦਾ ਦਵਾਈ ਤੇ?
ਫਿਰ ਦਵਾਈ
ਉਹ
ਉਹ ਭੀੜ ਵਾਲੀ ਸੀ ਬੇਬੇ।
ਕਿਉਂ, ਇੰਨੀ ਕਿੰਨੀ ਕੁ ਭੀੜ ਸੀਗੀ ਉੱਥੇ?
ਤੇ ਹੋਰ ਤਾਂ ਐਡੀ ਲੰਮੀ ਲਾਈਨ ਸੀ, ਮਸਾਂ ਤਾਂ ਵਾਰੀ ਆਈ ਹੈ ਬਾਪੂ, ਖੜ ਖੜ ਕੇ ਥੱਕ ਗਏ ਅਸੀਂ ਤਾਂ।
ਮੰਮੀ
ਲੈ ਇਸ ਗੱਲ ਦੇ ਮਾਰੇ ਤਾਂ ਫਿਰ ਤੁਸੀਂ ਸੁਨੇਹਾ ਗਏ ਤੇ ਆ ਕਿਹੜਾ ਟਾਈਮ ਹੋ ਗਿਆ ਭਾਈ ਹੁਣ ਤੱਕ?
ਚਲ ਕੋਈ ਨਾ, ਫਿਰ ਘਰੇ ਤਾਂ ਆ ਗਏ।
ਤੇ ਮੰਮੀ ਫੇਰ ਕੀ ਹੁੰਦਾ?
ਆ ਗਏ ਦਾ ਮਤਲਬ ਨਹੀਂ ਹੈ।
ਅਸੀਂ ਤਾਂ ਮੇਰਾ ਬਾਪੂ ਦਵਾਈ ਲੈਣ ਗਏ ਸੀ, ਐਂ ਕਾਹਤੋਂ ਕਰੀ ਇਹਨੂੰ ਤੁਸੀਂ ਦੋਨੇ ਜਾਣੇ?
ਨਹੀਂ ਨਹੀਂ, ਹਰ ਦੂਜੇ ਦਿਨ ਹੀ ਤੁਰੇ ਫਿਰਦੇ ਹੋ ਤੁਸੀਂ, ਕਿੰਨੀਆਂ ਦਵਾਈਆਂ ਲੈ ਕੇ ਆਉਂਦੇ ਹੋ?
ਮੈਂ ਤੈਨੂੰ ਕਹਿ ਕੇ ਗਿਆ ਸੀ ਨਾ ਵੀ ਚੱਲ ਇਕੱਲੀ ਕੁੜੀ ਨਹੀਂ ਜਾਂਦੀ, ਮੈਂ ਨਾਲ ਜਾਣਾ। ਤੈਨੂੰ ਫੇਰ ਵੀ ਨਹੀਂ ਵਿਸ਼ਵਾਸ ਆ ਉਹਦੇ ਮੁੰਡੇ ਤੇ ਯਾਰ, ਲੈ ਕਮਾਲ ਆ।
ਹੱਦ ਹੋ ਗਈ ਤੇਰੇ ਵਾਲੀ, ਵਿਸ਼ਵਾਸ ਦੀ ਕੀ ਗੱਲ ਹੈ ਇਹਦੇ ਵਿੱਚ? ਤੂੰ ਦੂਜੇ ਦਿਨ ਤੁਰੇ ਫਿਰਦੇ ਹੋ, ਐਜੇ ਕਿਹੜੀਆਂ ਦਵਾਈਆਂ ਲੈ ਕੇ ਆਉਂਦੇ ਹੋ? ਕਦੇ ਕਹਿੰਦੇ ਅਸੀਂ ਕੰਮ ਚੱਲੇ ਆ, ਮੈਨੂੰ ਤੁਹਾਡੇ ਕੰਮ ਨਹੀਂ ਸਮਝ ਆਉਂਦੇ।
ਲੈ ਕੰਮ ਤਾਂ ਬਾਪੂ ਤੁਹਾਨੂੰ ਦੱਸਿਆ ਤਾਂ ਹੈ, ਮੇਰੀ ਜੌਬ ਕਰਕੇ ਵੀਰਾ ਮੇਰੇ ਨਾਲ ਜਾਂਦਾ, ਇੰਟਰਵਿਊ ਦੇ ਕੇ ਆਉਣਾ ਪੈਂਦਾ। ਤੇ ਦਵਾਈ ਮੇਰੇ ਨਾ ਕਈ ਦਿਨਾਂ ਦਾ ਮੰਮੀ ਸਿਰ ਤੇ ਢਿੱਡ ਬਾਹਲਾ ਜਿਆਦਾ ਦਰਦ ਹੁੰਦਾ ਸੀ, ਤਾਂ ਦਵਾਈ ਲੈਣ ਗਏ ਸੀ। ਉਹਦੇ ਡਾਕਟਰ ਮਿਲਿਆ ਨਹੀਂ ਸੀਗਾ, ਫਿਰ ਤਾਂ ਕਰਕੇ ਅੱਜ ਚਲੇ ਗਏ ਸੀ ਅਸੀਂ।
ਉਹ ਤਾਂ ਤੁਸੀਂ ਤਾਂ ਬਾਗੇ ਆ, ਮਗਰੋਂ ਮੇਰੇ ਨਾਲ ਲੜਾਈ ਕਰੀ ਜਾਂਦਾ, ਆਖਰ ਰੋਜ਼ ਉਹ ਮੁੰਡਾ ਤੇ ਕੁੜੀ ਰੋਜ਼ ਵਗ ਜਾਂਦੇ, ਤੂੰ ਨਹੀਂ ਉਹਨਾਂ ਨੂੰ ਪੁੱਛਦੀ ਹੈਗੀ। ਹਾਂ
ਮੰਮੀ, ਲੜੇ ਤਾਂ ਤੇਰੇ ਨਾਲ ਤਾਂ ਜੇ ਅਸੀਂ ਨਾ ਦੱਸ ਕੇ ਜਾਈਏ। ਦੱਸ ਕੇ ਤਾਂ ਗਏ ਆ ਤੁਹਾਨੂੰ ਵੀ ਦਵਾਈ ਲੈਣ ਜਾਂਦੇ ਆ।
ਯਾਰ, ਦਵਾਈ ਲੈਣ ਰੋਜ਼ ਨਹੀਂ ਜਾਇਆ ਜਾਂਦਾ, ਮੈਨੂੰ ਇਸ ਗੱਲ ਦਾ ਤਾਂ ਪਤਾ। ਡਾਕਟਰ ਰੋਜ਼ ਕਹਿੰਦਾ ਵੀ ਰੋਜ਼ ਦਵਾਈਆਂ ਲੈ ਕੇ ਜਾਓ, ਰੋਜ਼ ਬਦਲ ਬਦਲ ਦਵਾਈਆਂ ਦਿੰਦਾ ਉਹ।
ਉਹ ਨਹੀਂ, ਉਹ ਡਾਕਟਰ ਮਿਲਿਆ ਨਹੀਂ ਸੀ, ਉਹ ਕਹਿੰਦਾ ਕੱਲ ਨੂੰ ਆ ਜਿਓ ਤੁਸੀਂ, ਤਾਂ ਕਰਕੇ ਅੱਜ ਗਏ ਸੀਗੇ।
ਪੱਕਾ ਇਹੀ ਗੱਲ ਹੈ?
ਹਾਂ ਹਾਂ ਮੰਮੀ, ਇਹੀ ਗੱਲ ਆ।
ਇਹ ਝੂਠ ਬੋਲਦੇ ਆ ਇਹ। ਤੂੰ ਮੈਨੂੰ ਸੱਚ ਦੱਸ ਦਿਓ, ਮੈਂ ਤੈਨੂੰ ਦੱਸਾਂ, ਸਮਝਿਆ ਨਾ? ਤੇ ਜੇ ਮੈਨੂੰ ਅਸਲੀਅਤ ਕੋਈ ਪਤਾ ਲੱਗ ਗਈ ਤੇ ਫਿਰ ਦੇਖੀ ਤੇਰੇ ਨਾਲ ਕੀ ਬਣਦਾ।
ਤੁਸੀਂ ਵੀਰੇ ਨੂੰ ਕੁਝ ਵੀ ਨਾ ਕਹੋ ਬਾਪੂ,
ਕਿਉਂ ਨਾ ਕਹੋ?
ਮੈਂ ਦੱਸਦੀ ਆ ਕੀ ਗੱਲ ਹੈ।
ਹਾਂ,
ਕੀ ਗੱਲ ਹੈ?
ਅਸੀਂ ਸੱਚੀ ਦਵਾਈ ਲੈਣ ਨਹੀਂ ਗਏ ਜਾਂਦੇ ਸੀਗੇ।
ਇੱਧਰ ਹਟ। ਹਾਂ ਹਾਂ, ਦੱਸ। ਹਾਂ,
ਅਸੀਂ ਨਾ ਕੋਈ ਮਿਸ਼ਨ ਤੇ ਸੀ ਤੇ ਉਹ ਮਿਸ਼ਨ ਸਕਸੈਸ ਹੋ ਗਿਆ ਸਾਡਾ।
ਕਿਹੜਾ ਐਜਾ ਮਿਸ਼ਨ ਸੀ? ਤੁਸੀਂ ਵੀ ਪਹਾੜਾਂ ਤੇ ਚੜ੍ਹਨਾ ਸੀਗਾ?
ਹਾਂ।
ਅਸੀਂ ਕਿ- ਬਾਪੂ, ਅਸੀਂ ਕਿੱਕਰ ਸਿੰਘ ਨੂੰ ਜੇਲ੍ਹ ਕਰਾਤੀ ਤੇ ਹੁਣ ਉਹ ਪੁਲਿਸ ਕੋਲ ਆ।
ਹੈ?
ਹਾਂ ਬਾਪੂ, ਭੈਣ ਸਹੀ ਕਹਿੰਦੀ ਆ, ਅਸੀਂ ਪੁਲਿਸ ਨੂੰ ਨਾਲ ਲਿਜਾ ਕੇ ਨੇ ਕਿੱਕਰ ਸਿੰਘ ਨੂੰ ਫੜਾਤਾ।
ਕਿੱਕਰ ਸੇ ਉਹਨੂੰ ਫੜਾਤਾ?
ਹਾਂ ਬਾਪੂ।
ਐਵੇਂ ਕਿਵੇਂ?
ਬਸ ਐਵੇਂ, ਤੁਹਾਨੂੰ ਪਤਾ ਪੁਲਿਸ ਦਾ ਤਾਂ ਕੁਝ ਵੀ ਨਹੀਂ ਹੁੰਦਾ ਸੀਗਾ। ਫਿਰ ਅਸੀਂ ਭੈਣ ਭਰਾਵਾਂ ਨੇ ਮਿਲ ਕੇ ਉਹਦੀ ਪੜਤਾਲ ਕੀਤੀ ਤੇ ਉਹਨੂੰ ਹੁਣ ਜੇਲ੍ਹ 'ਚ ਕਰਵਾਤਾ, ਘਰੋਂ ਚੁਕਾਤਾ ਸੀ ਉਹ।
ਆ ਦੇਖਿਆ, ਆ ਗਈ ਨਾ ਅਸਲੀਅਤ ਹੁਣ ਸਾਹਮਣੇ। ਕੰਮ ਗਏ ਆ ਉਹ ਤਾਂ, ਸਕੂਲ ਦੇ ਕੰਮ ਗਏ ਆ। ਆ ਹੁਣੇ ਕਰੀ ਜਾਂਦੀ ਸੀ, ਸਕੂਲ ਵਾਲੇ ਨੇ ਬੁਲਾਇਆ, ਮੈਂ ਦਵਾਈ ਲੈ ਕੇ ਆਈ ਆ, ਉੱਥੇ ਲਾਈਨ ਬਹੁਤ ਲੰਬੀ ਸੀ। ਆ ਫਿਰਦੇ ਆ ਕਾਰੇ ਕਰਦੇ ਆ ਇਹ।
ਘਰ ਹੀ ਕੀ ਬਾਪੂ ਜੀ, ਇਹ ਤਾਂ ਆਪਾਂ ਚਾਹੁੰਦੇ ਸੀ ਨਾ ਵੀ ਉਹਨੂੰ ਸਜ਼ਾ ਮਿਲੇ। ਉਹਨੇ ਕਿੰਨਾ ਕੁਛ ਕੀਤਾ ਮੇਰੇ ਨਾਲ ਤੇ ਵਧੀਆ ਗੱਲ ਆ, ਉਹਨੂੰ ਸਜ਼ਾ ਮਿਲ ਰਹੀ ਆ ਉਹਨੂੰ।
ਨਹੀਂ, ਕਾਹਦੇ ਵਾਸਤੇ ਤੁਰੇ ਫਿਰਦੇ ਤੁਸੀਂ? ਉਹ ਗਿਆ, ਦਫਾ ਹੋ ਗਿਆ, ਮੈਂ ਗੱਲ ਮੁੱਕੀ।
ਲੈ ਕਿਉਂ ਦਫਾ ਹੋ ਗਿਆ?
ਅਸੀਂ ਲੈਣਾ ਕੀ ਆ ਉਹ ਤੋਂ?
ਲੈਣਾ ਕਿਉਂ ਨਹੀਂ ਬਾਪੂ?
ਤੂੰ ਕਿਉਂ
ਹਾਂ,
ਤੁਸੀਂ ਤਾਂ ਆਪਦੇ ਮਾਰੀ ਜਾਂਦੇ ਹੋ।
ਤੁਸੀਂ ਉਹਦੇ ਨਾਲ ਪੰਗੇ ਲੈਂਦੇ ਹੋ? ਉਹ ਤਾਂ ਪੁੱਤ ਗਿਰਿਆ ਹੋਇਆ ਬੰਦਾ ਗਾ ਹੈ, ਜਿਹੜਾ ਕੁਝ ਹੋ ਗਿਆ ਉਹ ਆ ਗਿਆ।
ਅੱਛਾ, ਉਹ ਗਿਰਿਆ ਹੋਇਆ ਬੰਦਾ
ਕਿਉਂ ਉਹੀ ਗੱਲ ਉਜੜੇ ਖੱਡਾਂ 'ਚ ਪਾਣੀ ਪਾਉਂਦੇ ਹੋਗੇ?
ਮਾਂ, ਗਿਰਿਆ ਹੋਇਆ ਬੰਦਾ ਨਾ ਉਹ ਕੱਲ ਨੂੰ ਹੋਰ ਵੀ ਕੋਈ ਗਿਰੀ ਹੋਈ ਆ ਹਰਕਤ ਕਰ ਸਕਦਾ। ਉਦੋਂ ਪਹਿਲਾਂ ਉਹਨੂੰ ਠੱਲ ਪਾਉਣੀ ਜ਼ਰੂਰੀ ਸੀਗੀ ਤੇ ਨਾਲੇ ਉਹਨੂੰ ਜਦੋਂ ਸਜ਼ਾ ਹੋਊਗੀ ਨਾ, ਜੇਲ੍ਹ 'ਚ ਉਹ ਹੋਊਗਾ, ਉਹਨੂੰ ਰੋਟੀਆਂ ਤੋੜਨੀਆਂ ਪੰਗਾ ਜੇਲ੍ਹ ਵਾਲਿਆਂ ਨੂੰ, ਫੇਰ ਪਤਾ ਲੱਗੂਗਾ।
ਨਾ ਤੈਨੂੰ ਨਾ ਸਮਝ ਆਈ ਓਏ ਬੌਂਗਿਆ ਜਾਂ ਏਡੀ ਉਮਰ ਹੋ ਗਈ ਤੇਰੀ ਹੈ?
ਮੈਨੂੰ ਬਾਪੂ ਕੀ ਸਮ
ਤੂੰ ਕੁੜੀ ਨੂੰ ਲੈ ਕੇ ਥਾਣਿਆਂ 'ਚ ਤੁਰਿਆ ਫਿਰਦਾ, ਚੰਗਾ ਲੱਗਦਾ ਹੈ? ਕਬੀਲਦਾਰਾਂ ਦੀਆਂ ਧੀਆਂ ਪੁੱਤ ਥਾਣਿਆਂ 'ਚ ਨਹੀਂ ਫਿਰਦੇ ਹੁੰਦੇ।
ਬ-
ਕੱਲ ਨੂੰ ਇਹ ਵਿਆਹਣੀ ਵੀ ਹੈ, ਲੋਕੀ ਕਹਿਣਗੇ ਵੀ ਕੁੜੀ ਉੱਥੇ ਥਾਣੇ ਤੁਰੀ ਫਿਰਦੀ ਹੈ।
ਮੈਂ ਬਾਪੂ ਤੁਹਾਨੂੰ ਉਦੋਂ ਵੀ ਕਿਹਾ ਸੀ, ਮੈਂ ਬਹੁਤ ਚਿਰ ਚੁੱਪ ਰਹਿ ਲਿਆ, ਹੁਣ ਨਹੀਂ ਰਹਿੰਦਾ, ਤੇ ਅਸੀਂ ਉਹਨੂੰ ਸਜ਼ਾ ਦਵਾ ਕੇ ਹਟਾਂਗੇ।
ਹਾਂ, ਸਜ਼ਾ ਦਵਾ ਕੇ ਹਟਾਂਗੇ।
ਨਾਲੇ ਬਾਪੂ ਜੀ ਮੇਰੀ ਗੱਲ ਸੁਣੋ, ਲੋਕ ਕੀ ਕਹਿ ਦੇਣਗੇ? ਲੋਕ ਵਧੀਆ ਹੀ ਗੱਲ ਸਮਝਣਗੇ ਇਸ ਚੀਜ਼ ਨੂੰ ਵੀ ਹਾਂ ਕੁੜੀ ਨੇ ਭਈ ਆਪਦਾ ਬਦਲਾ ਲਿਆ ਤੇ ਉਹਨੂੰ ਸਜ਼ਾ ਦਵਾਈ ਆ।
ਵੇ ਪੁੱਤ ਮੇਰੀ ਗੱਲ ਸੁਣ, ਜਿਹੜੇ ਲੋਕਾਂ ਦੀਆਂ ਤੂੰ ਗੱਲਾਂ ਕਰਦੀਆਂ ਨਾ, ਉਹ ਲੋਕਾਂ ਦਾ ਕੋਈ ਪਤਾ ਨਹੀਂ ਕਿਹੜੀ ਕਦੋਂ ਚੰਗੀ ਕਹਿ ਦੇਣ, ਕਦੋਂ ਮਾੜੀ ਕਹਿ ਦੇਣ।
ਹਾਂ,
ਲੋਕਾਂ ਦੇ ਕੀ ਮੂੰਹ ਫੜੀ ਵੇ ਹੈਗੇ।
ਬੇਬੇ, ਲੋਕ ਤਾਂ ਵੀ ਮਾਰੀ ਜਾਂਦੇ ਰਹਿੰਦੇ ਆ, ਲੋਕਾਂ ਦੀਆਂ ਗੱਲਾਂ ਚ
ਲੋਕ ਕਿਉਂ ਮਾਰੀ ਜਾਂਦੇ ਆ? ਸਜ਼ਾ ਉਹਨੂੰ ਪਤਾ ਨਹੀਂ ਹੋਵੇ ਨਾ ਹੋਵੇ, ਕਦੋਂ ਹੋਵੇ, ਗੱਲਾਂ ਤਾਂ ਹੁਣੇ ਸ਼ੁਰੂ ਹੋ ਜਾਣਗੀਆਂ ਵੀ ਉਹ ਫਲਾਣੇ ਦੀ ਕੁੜੀ ਉਹ ਫਿਰਦੀ ਹੈ ਥਾਣੇ ਕਚਹਿਰੀਆਂ ਦੇ ਵਿੱਚ।
ਅਸੀਂ ਤਾਂ ਥਾਣੇ ਕਚਹਿਰੀ ਜਾਂਦੇ ਨਹੀਂ।
ਤੇ ਫਿਰ ਇਹ ਕਿਹੜਾ ਇਕੱਲੀ ਗਈ ਸੀ, ਨਾਲ ਸੀਗਾ ਮੈਂ।
ਨਾਲੇ ਵੀਰੇ ਬਾਪ
ਮੈਂ ਤੈਨੂੰ ਸੰਗ ਨਾ ਆਈ, ਜਵਾਨ ਕੁੜੀ ਨੂੰ ਲੈ ਕੇ ਤੁਰਿਆ ਫਿਰਦਾ ਥਾਣਿਆਂ 'ਚ।
ਉਹ ਬਾਪੂ, ਸੰਗ ਵਾਲੀ ਕਿਹੜੀ ਗੱਲ ਆ? ਤੁਸੀਂ ਤੂੰ ਤਾਂ ਆਪ ਜਾਂਦਾ ਨਹੀਂ ਫਿਰ ਕਿਸੇ ਪਾਸੇ।
ਹਾਂ, ਆਪ ਨਹੀਂ ਜਾਂਦਾ।
ਕਿੰਨੇ ਵਾਰੀ ਤੈਨੂੰ ਕਿਹਾ ਸੀ।
ਮੇਰੀ ਗੱਲ ਸੁਣੋ, ਕੋਈ ਥਾਣੇ ਕਚਹਿਰੀ ਆਪਾਂ ਜਾਂਦੇ ਨਹੀਂ। ਨਾਲੇ ਉਹਨੂੰ ਸਜ਼ਾ ਕਾਨੂੰਨ ਨਹੀਂ, ਉਹਨੂੰ ਸਜ਼ਾ ਮੈਂ ਦੇ ਰਹੀ ਹਾਂ। ਜਿਹੜਾ ਕੁਝ ਵੀ ਉਹਨੇ ਮੇਰੇ ਨਾਲ ਕੀਤਾ ਨਾ, ਹੁਣ ਉਹੀ ਕੁਛ ਉਹਦੇ ਨਾਲ ਮੈਂ ਕਰੂੰਗੀ। ਅਸੀਂ ਉਹਨੂੰ ਥਾਣੇ 'ਚ ਨਹੀਂ, ਇੱਕ ਘਰੇ ਕੈਦ ਕੀਤਾ ਹੋਇਆ, ਅਸੀਂ ਉਹਨੂੰ ਉੱਥੇ ਹੀ ਬੰਨ ਕੇ ਰੱਖਾਂਗੇ ਤੇ ਜਿਵੇਂ ਉਹਨੇ ਮੇਰੇ ਨਾਲ ਕੀਤਾ ਸੀ ਨਾ, ਰੋਟੀ ਪਾਣੀ ਨੂੰ ਦਿੱਤਾ ਨਹੀਂ ਸੀਗਾ ਇੰਨੇ ਦਿਨ, ਨਾ ਪਾਣੀ ਪੀਣ ਨੂੰ ਦਿੱਤਾ ਸੀਗਾ, ਹੁਣ ਉਹੀ ਕੁਛ ਉਹਦੇ ਨਾਲ ਹੋਊਗਾ, ਤੈਨੂੰ ਫੇਰ ਹੀ ਪਤਾ ਲੱਗੂਗਾ।
ਬਸ ਆਹੀ ਕੁਛ ਕਰੀ ਚੱਲੋ।
ਉਹਨੂੰ ਵੀ ਤਾਂ ਪਤਾ ਲੱਗੇ ਬੇਬੇ ਵੀ ਜਿਵੇਂ ਮੇਰੀ ਭੈਣ ਨੂੰ ਬੰਨ ਕੇ ਰੱਖਿਆ ਸੀ, ਮੈਨੂੰ ਵੀ ਐਵੇਂ ਬੰਨ ਕੇ ਰੱਖ ਰੱਖਿਆਗਾ।
ਪੁੱਤ ਮੇਰੀ ਗੱਲ ਸੁਣ, ਆ ਜੋ ਕੁਛ ਤੁਸੀਂ ਕਰੀ ਜਾਂਦੇ ਹੋ ਨਾ, ਮੈਨੂੰ ਨਹੀਂ ਲੱਗਦਾ ਵੀ ਇਹ ਤੁਸੀਂ ਠੀਕ ਕਰ ਰਹੇ ਹੋਗੇ। ਹਾਈ ਨਹੀਂ ਪਤਾ ਕੱਲ ਨੂੰ ਕੀ ਹੋ ਜੇ। ਜੇ ਉਹਦੇ ਉਹੀ ਗੱਲ ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ ਜਾਂ ਉਹਦੇ ਘਰ ਵਾਲੀ ਨੂੰ ਪਤਾ ਲੱਗ ਗਿਆ ਤਾਂ ਉਲਟੀ ਪੈ ਜੂ ਤੁਹਾਡੇ
ਕੁਛ ਨਹੀਂ ਹੁੰਦਾ। ਬੇਬੇ।
ਮਾਂ ਮਾਂ ਉਹਦੀ ਘਰ ਵਾਲੀ ਨੂੰ ਸਾਰਾ ਕੁਝ ਹੀ ਪਤਾ ਤੇ ਉਹ ਸਾਡੇ ਨਾਲ ਹੀ ਆ, ਉਹ ਸਾਡੇ ਨਾਲ ਵਿੱਚ ਹੀ ਸੀ।
ਤੇ। ਹਾਂ।
ਜੇ ਉਹ ਸਾਡੇ ਨਾਲ ਸੀ ਤਾਂ ਹੀ ਅਸੀਂ ਉਹਨੂੰ ਫੜ ਸਕੇ ਆ।
ਇੱਕ ਗੱਲ ਹੋਰ ਆ ਮੰਮੀ, ਅਸੀਂ ਦੋਨੇ ਭੈਣ ਭਰਾਵਾਂ ਨੇ ਸੋਚ ਸਮਝ ਕੇ ਕਦਮ ਚੱਕਿਆ, ਠੀਕ ਆ? ਐਵੇਂ ਨਾ ਸਾਨੂੰ ਬਿਨਾਂ ਗੱਲ ਤੋਂ ਹੁਣ ਲੜੀ ਜਾਓ।
ਪੁੱਤ, ਤੁਹਾਡੀ ਨਿਆਣੀ ਮੱਤ ਹੈ, ਨਿਆਣਪਣਾ ਵਰਤਦੇ ਹੋਗੇ।
ਮਾਂ, ਨਿਆਣੇ ਨਹੀਂ ਹੈਗੇ ਅਸੀਂ, ਅਸੀਂ ਵੀ ਬਹੁਤ ਕੁਝ ਦੇਖ ਲਿਆ ਆਪਣੀ ਜ਼ਿੰਦਗੀ 'ਚ। ਨਾਲ ਤੈਨੂੰ ਪਤਾ ਮੈਂ ਤਾਂ ਕਿੰਨੀਆਂ ਤਕਲੀਫਾਂ ਝੱਲ ਲਈਆਂ, ਤੇ ਨਾਲ ਮੈਂ ਉਹ ਮੈਂ ਕਿਉਂ ਸੁਣਾ ਉਹਨਾਂ ਦੀਆਂ? ਤੇ ਨਾਲ ਜਿਹੜਾ ਕੁਝ ਉਹਨਾਂ ਮੇਰੇ ਨਾਲ ਕੀਤਾ, ਤੁਸੀਂ ਮੈਨੂੰ ਕੀ ਕਿਹਾ ਸੀ ਕਿ ਆਪਾਂ ਉਹਨੂੰ ਸਜ਼ਾ ਦਿਵਾਵਾਂਗੇ, ਉਹਦੇ ਨਾਲ ਉਵੇਂ ਕਰਾਂਗੇ ਜਿਵੇਂ ਤੇਰੇ ਨਾਲ ਕੀਤਾ। ਤੇ ਅੱਜ ਜੇ ਮੈਂ ਸਾਰਾ ਕੁਝ ਕਰ ਰਹੀ ਹਾਂ ਤੇ ਤੁਸੀਂ ਮੈਨੂੰ ਰੋਕ ਕਿਉਂ ਰਹੇ ਹੋ?
ਕਿੱਥੇ ਤਾਂ ਤੁਸੀਂ ਸਾਡਾ ਸਾਥ ਦੇਣਾ ਸੀ ਵੀ ਪੁੱਤ ਅਸੀਂ ਵੀ ਤੁਹਾਡੇ ਨਾਲ ਆ, ਤੁਸੀਂ ਕਿੱਥੇ ਸਾਡੇ ਨਾਲ ਲੜੀ ਜਾਂਦੇ ਹੋ?
ਪੁੱਤ, ਸਾਥ ਤਾਂ ਤਾਂ ਦਈਏ, ਉਹ ਬਹੁਤ ਤੇਜ਼ ਆ ਬੰਦਾ, ਉਹ ਐ ਨਹੀਂ ਪਤਾ ਕੀ ਕੁਛ ਕਰੂਗਾ।
ਕੁਛ ਨਹੀਂ ਕਰਦਾ।
ਕਿੰਨਾ ਕੁ ਟਾਈਮ ਉਹਨੂੰ ਬੰਨ ਕੇ ਰੱਖੋਗੇ?
ਅੱਛਾ, ਜੇ ਏਡਾ ਹੀ ਤੇਜ਼ ਸੀਗਾ, ਜੇ ਉਹ ਏਡਾ ਹੀ ਤੇਜ਼ ਸੀਗਾ ਤਾਂ ਫੜਿਆ ਕਿਵੇਂ ਗਿਆ?
ਐ ਫਿਰ ਅਸੀਂ ਕਿੰਨਾ ਕੁ ਚਿਰ ਡਰ ਕੇ ਰਹਾਂਗੇ ਉਹ ਤੋਂ?
ਉਹ ਮਾਂ, ਉਹੀ ਲੱਗਦਾ ਹੁੰਦਾ ਕੋਈ ਤੇਜ਼ ਨਹੀਂ ਹੁੰਦਾ। ਬਸ ਇਹ ਤਾਂ ਕਿਸੇ ਦੀ ਆਈ ਦੀ ਗੱਲ ਆ, ਪਹਿਲਾਂ ਉਹਦਾ ਦਿਨ ਸੀ, ਹੁਣ ਆਪਣੇ ਦਿਨ ਆ।
ਐਵੇਂ ਨਹੀਂ ਮਾਂ, ਉਹ ਡਰਦੇ ਨੂੰ ਡਰਾਉਂਦਾ ਗਾ, ਠੀਕ ਆ? ਡਰਨ ਡਰਨ ਵਾਲੀ ਤਾਂ ਗੱਲ ਕੋਈ ਹੈ ਨਹੀਂ ਗੀ, ਠੀਕ ਆ? ਬਿਨਾਂ ਗੱਲ ਤੋਂ ਡਰੀ ਜਾਂਦੇ ਹੋ ਤੁਸੀਂ।
ਮੈਂ ਤਾਂ ਅੰਦਰ ਜਾਂਦੀ ਹਾਂ ਨਾਲੇ, ਬਸ ਹੁਣ ਉਹਨੂੰ ਵੀ ਸਜ਼ਾ ਮੈਂ ਦੇਊਂ।
ਤੂੰ ਗੱਲ ਸੁਣ ਲੈ ਓਏ, ਜੋ ਹੋ ਗਿਆ ਹਵਾ ਆ ਗਿਆ, ਦਫਾ ਕਰੋ, ਸੁਣ ਗਿਆ ਨਾ? ਜੇ ਅੱਜ ਤੋਂ ਬਾਅਦ ਮੈਂ ਦੇਖ ਲਿਆ ਤੈਨੂੰ ਤੁਰੇ ਫਿਰਦੇ ਹੈ, ਮਾਰ ਕੇ ਬਹਾਨੇ ਜਾਣੇ ਕਿੱਥੇ ਹੋ ਤੇ ਦੱਸਦੇ ਕਿੱਥੇ ਹੋ ਤੁਸੀਂ, ਕੋਈ ਲੋੜ ਨਹੀਂ, ਘਰੇ ਬਹਿ ਜਾਓ ਚੁੱਪ ਕਰਕੇ ਦੋਨੇ ਜਾਣੇ।
ਲੁੱਕ ਇਹਨੇ ਵੀ ਰੱਖੀ ਆ, ਦੇਖ ਲੈ, ਰੋਜ਼ ਕੁੜੀ ਨੂੰ ਨਾਲ ਲੈ ਕੇ ਜਾਂਦਾ ਤੀ ਵੇ, ਘੱਟੋ ਘੱਟ ਤੂੰ ਤਾਂ ਦੱਸ ਦਿੰਦਾ।
ਹਾਂ ਐ ਜੀ ਤੂੰ ਹੈ। ਹਾਂ, ਤੈਨੂੰ ਮੈਂ ਕੀ ਕਿਹਾ? ਆਂਦੇ ਆ ਕੋਈ ਨਹੀਂ, ਉਲਟਾ ਮੇਰੇ ਨਾਲ ਲੜਦੀ ਸੀ ਤੂੰ ਤਾਂ।
ਮੈਨੂੰ ਕੀ ਪਤਾ ਤੀ ਵੀ ਆਹ ਕੁਛ ਕਰਦੇ ਫਿਰਦੇ ਨੇ।
ਹਾਂ, ਤੈਨੂੰ ਪਤਾ ਨਹੀਂ ਲੱਗਦਾ।
ਹਾਂ।
ਮੈਂ ਦੱਸਾਂ ਬੇਬੇ ਤੁਹਾਨੂੰ ਕਿਉਂ ਨਹੀਂ ਦੱਸਿਆ? ਆ ਬਾਪੂ ਨੇ ਸਾਨੂੰ ਮਾੜੀ ਮਾੜੀ ਗੱਲ ਤੋਂ ਰੋਕਦਾ ਰਹਿੰਦਾ ਹੈਗਾ, ਅਸੀਂ ਤੁਹਾਨੂੰ ਤਾਂ ਨਹੀਂ ਦੱਸਿਆ। ਮੈਂ ਤੇ ਮੇਰੀ ਭੈਣ ਨੇ ਦੋਨਾਂ ਨੇ ਪਲਾਨ ਬਣਾਇਆ ਸੀ ਵੀ ਭੈਣੇ ਐਂ ਤਾਂ ਕੁਝ ਹੁੰਦਾ ਨਹੀਂ, ਆਪਾਂ ਦੋਨੇ ਹੀ ਚੱਲਦੇ ਆਂਗੇ, ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਨਹੀਂਗਾ। ਇਹ ਮੈਨੂੰ ਰੋਕ ਕੇ ਫੇਰ ਬਿਠਾ ਆਂਦਾ।
ਆਹੋ, ਥਾਣੇ ਕਚਹਿਰੀਆਂ ਤੁਰੇ ਫਿਰੋ।
ਉਹ ਤੈਨੂੰ ਹੁਣ ਪਤਾ ਲੱਗਾ, ਹੁਣ ਮੇਰਾ ਸਾਥ ਦੇ ਦੇਣੇ।
ਹਾਂ, ਦੇ ਦੇ ਤੇਰਾ ਸਾਥ।
ਬਸ ਕਰ ਲੈ।
ਸਾਲਾ ਖੇਤ ਕੇ ਤਾਂ ਤੇਰੀ ਜਾਨ ਨਿਕਲ ਜਾਂਦੀ ਐ, ਆ ਹੋਰ ਪੁੱਠੇ ਪਾਸੇ ਤੁਰਿਆ ਫਿਰਦਾ, ਸਵੇਰੇ ਨਿਕਲਦਾ।
ਪੁੱਤ, ਮੇਰੀ ਗੱਲ ਸੁਣ,
ਮੈਨੂੰ ਨਹੀਂ ਪਤਾ, ਸਜ਼ਾ ਤਾਂ ਸਜ਼ਾ ਦਵਾਉਣੀ ਅਸੀਂ ਉਹਨੂੰ, ਆਪਦਾ ਕਰੋ ਕੁਛ ਮਰਜ਼ੀ।
ਹੁਣ ਜਾ ਕੇ ਦਿਖਾਈ ਤੂੰ, ਤੈਨੂੰ ਮੈਂ ਦੱਸੂ। ਕੋਈ ਲੋੜ ਨਹੀਂ ਕੁੜੀ ਨੂੰ ਬਾਹਰ ਭੇਜਣ ਦੀ, ਬਸ ਸਮਝ ਗਿਆ ਨਾ? ਜੇ ਮੈਂ ਹੁਣ ਦੇਖ ਲਿਆ ਨਾ ਕਿਤੇ ਜਾਂਦੀ ਇਹ, ਉਹ ਬਾਅਦ ਚ ਪਹਿਲਾਂ ਤੇਰੀ ਬਣਾਉ ਮੇਰੇ ਨਾਲ।
ਮੈਨੂੰ ਕੀ ਪਤਾ ਤੀ ਵੀ ਜੇ ਬਾਹਰ ਜਾਂਦੇ ਨੇ ਤਾਂ ਆਹ ਕੁਛ ਕਰਦੇ ਨੇ।
ਹਾਂ, ਤੈਨੂੰ ਮੈਂ ਇਹ ਗੱਲ ਕੀਤੀ ਸੀ ਨਾ ਵੀ ਮੈਨੂੰ ਕੁਝ ਹੋਰ ਹੀ ਲੱਗਦਾ ਅੰਦਰੋਂ ਕਾਲਾ ਮਾਲਾ। ਨਾ ਨਾ ਆ ਜਾਂਦੇ ਐ, ਤੂੰ ਤਾਂ ਜਵਾਕਾਂ ਮਗਰ ਪਿਆ ਰਹਿੰਦਾ ਹੈ, ਤੂੰ ਤਾਂ ਜਵਾਕਾਂ ਮਗਰ ਪਿਆ ਰਹਿੰਦਾ। ਆ ਦੇਖ ਲੈ ਜਵਾਕ ਕੀ ਕੁਝ ਕਰਦੇ ਫਿਰਦੇ।
ਕੋਈ ਨਾ, ਮਨਿੰਦਰ ਨਾਲ ਤਾਂ ਮੈਂ ਕਰਦੀ।
ਕਰਦੀ ਆ ਮੈਂ ਗੱਲ।
ਚਾਹ ਦੀ ਕੁੱਟ ਲਿਆਉਣੀ ਆ ਤਾਂ ਘੰਟਾ ਲਾਤਾ, ਪਹਿਲੀ ਸਿਰ ਦੁਖਣ ਲਾਤਾ। ਤੂੰ ਬੇਭਾਗਿਆ ਨਾ ਮੱਥੇ ਲੱਗੀ ਐ।
ਅਸੀਂ ਤਾਂ ਆਪ ਹੀ ਬੇਭਾਗੇ ਆ।
ਬੇਭਾਗੇ ਹੋ ਭਾਈ। ਆ ਮੇਰੀ ਕੁੜੀ ਦਾ ਹੁਣ ਮੈਨੂੰ ਆਈ ਫਿਕਰ ਲੱਗਿਆ ਪਿਆ ਵੀ ਕੀ ਬਣੂਗਾ।
ਇਹ ਤੂੰ ਵੇਖ ਹੁਣ ਕੀ ਬਣੂਗਾ।
ਹਾਂ, ਮੈਂ ਵੇਖਾਂ, ਤੁਸੀਂ ਨਾ ਵੇਖੋ।
ਜਾ ਕੇ ਦੇਖਾਂ, ਪਤਾ ਨਹੀਂ ਮੇਰੀ ਮਾਂ ਦਾ ਕੀ ਹਾਲ ਹੋਊਗਾ। ਰੋ ਰੋ ਮਰ ਗਈ ਹੋਣੀ ਵਿਚਾਰੀ। ਪੁੱਤ ਕਰ ਤੋਰਨੇ ਸੌਖੇ ਨੇਗੇ। ਉਹ ਕੁੱਤੀ ਕਲਸ਼ਨੀ ਨਾਲ ਆ ਜਾ ਬਿੱਡ ਲੱਗਿਆ ਹੈਗਾ, ਇਹ ਜੀ ਲਿਆ ਕੇ ਛੇੜ ਕੇ ਧਰੀਆ ਕਰੇ, ਸਾਡਾ ਤਾਂ ਘਰ ਦੀ ਪੱਟੀ ਮੇਸ ਕਰਤੀ।
ਆ ਗਈ ਬਲਬੁਲ। ਬਸ ਰੋ ਨਾ, ਰੋ ਨਾ,
ਲੈ ਰੋ ਲੋ, ਸੁੱਖੀ ਸਾਂਦੀ ਵੀ ਕੋਈ ਮਰ ਗਿਆ।
ਬਸ ਬਸ।
ਮਾਂ, ਕਿੱਥੇ ਮੇਰਾ ਭਾਈ?
ਤੇਰਾ ਭਾਈ ਇਹਨਾਂ ਨੇ ਚਕਾਤਾ ਬਾਈਤਲਾ ਨੇ।
ਹੂੰ,
ਮੈਨੂੰ ਰਾਤ ਕਿਉਂ ਨਹੀਂ ਮਿਲਾਇਆ ਫਿਰ? ਮੈਂ ਰਾਤ ਹੀ ਆ ਜਾਂਦੀ, ਮੇਰੇ ਭਾਈ ਨੂੰ ਕਢਵਾ ਲਿਆਉਂਦੀ। ਪਤਾ ਨਹੀਂ ਕਿੱਥੇ ਰੋਟੀ ਖਾਧੀ ਉਹ ਮੇਰੇ ਭਾਈ ਨੇ, ਪਤਾ ਨਹੀਂ ਕਿੱਥੇ ਪਿਆ ਹੋਊਗਾ, ਪਤਾ ਨਹੀਂ ਇਹਨਾਂ ਦੇ ਚਾਹ ਕਿਵੇਂ ਲੰਘੀ ਜਾਂਦੀ ਹੈਗੀ,
ਇਹਨਾਂ ਤੇ ਲੰਘਦੀ ਆ ਪੁੱਤ, ਆਪਣੇ ਨਹੀਂ ਲੰਘਦੀ ਗੀ।
ਆਹ ਕੱਪ ਤਾਂ ਚਾਹ ਦਾ ਪੀ ਕੇ ਹਟੀਆਂ ਤੂੰ, ਆਪਣੇ ਨਹੀਂ ਲੰਘਦੀ, ਗੱਲਾਂ ਦੇਖ ਕਰਦੀ ਐ। ਭਰਾ ਗੱਲ ਸੁਣ, ਇੱਧਰ ਹੋ,
ਪਤਾ ਨਹੀਂ ਰੋਟੀ ਖਾਧੀ ਹੈ, ਪਤਾ ਨਹੀਂ ਕਿੱਥੇ ਸਿੱਟਿਆ ਹੋਊ, ਪਤਾ ਨਹੀਂ ਕਿੰਨਾ ਕੁ ਕੁੱਟਿਆ ਹੋਊ ਪੁਲਿਸ ਨੇ ਮੇਰਾ ਭਾਈ।
ਜਿਹੇ ਜਿਹਾ ਕਰਤੂਤਾ ਕਰਨਗੇ ਕੁੱਟ ਖਾਣਗੇ ਹੀ।
ਬਸ ਚੁੱਪ ਕਰ ਜਾ, ਚੁੱਪ ਕਰ ਜਾ।
ਗੱਲਾਂ ਦੇਖ ਕਰਦੀ ਐ, ਕਿੱਥੇ ਸਿੱਟੇ ਹੂ ਭਾਈ। ਉਦੋਂ ਕਹਿੰਦੀ ਸੀ ਮੇਰੇ ਵਰਗੀ ਵਰਜ ਨਾ ਭਾਈ, ਸਾਡੇ ਭਾਈ ਨੂੰ ਕਹਿਣ ਦੀ ਕੋਈ ਲੋੜ ਨਹੀਂ, ਮੇਰਾ ਭਰਾ ਕੀ ਕਹਿੰਦਾ, ਉਦੋਂ ਤਾਂ ਐ ਕਰਦੀ ਸੀ।
ਨੀ ਭੈਣੇ, ਤੂੰ ਸ਼ਾਂਤੀ ਨਾਲ ਗੱਲ ਕਰ ਲਾ।
ਨੀ ਤੂੰ ਮੇਰੀ ਗੱਲ ਸੁਣ ਲਾ, ਆਏ ਗਏ ਨੂੰ ਬੈਠਣ ਦਿੰਦੇ ਹੁੰਦੇ ਨੇ, ਤੂੰ ਤਾਂ ਪਹਿਲੀ ਲੱਗੀ ਖਾਣ ਵਾਲੇ ਮੰਗੂ ਪੈਣਾ। ਮੈਨੂੰ ਤਾਂ ਐ ਸੀ ਮੈਂ, ਮੇਰੀ ਗੱਲ ਸੁਣ ਲੈ, ਮੈਂ ਤਾਂ ਜੁਲਕੂ ਮੇਰਾ ਭਾਈ ਹੈਗਾ, ਜੁਲਕਾ ਨਾ ਆ।
ਨਾ ਤੂੰ ਐ ਜੁਲਕਣ ਲੱਗ ਗਈ। ਹਾਂ ਹੂੰ,
ਤੇਰੀਆਂ ਕਰਤੂਤਾਂ ਨੇ ਤੁਹਾਡੀਆਂ ਮਾਵਾਂ ਧੀਆਂ ਨੇ, ਮੇਰਾ ਭਾਈ ਤੁਸੀਂ ਨੇ ਭੇਜਿਆ ਹੈਗਾ ਜੇਲ੍ਹ 'ਚ।
ਗੱਲ ਸੁਣਨੀ, ਮੂੰਹ ਸੰਭਾਲ ਕੇ ਬੋਲ।
ਮੂੰਹ
ਕਰਤੂਤਾ ਮਾਮਾ ਦੀ ਨੇ, ਕਰਤੂਤ ਤੇਰੇ ਭਾਈ ਦੀ ਚੰਗੀ ਐ, ਤੇਰੇ ਭਰਾ ਦੀ ਚੰਗੀ ਐ?
ਤੇ ਕੀ ਕਰਤਾ ਨਾ, ਕੀ ਕਰਤਾ ਮੇਰੇ ਭਾਈ ਨੇ? ਕੀ ਵਿਗਾੜਤਾ, ਕੀ ਵਿਗਾੜਤਾ?
ਅੱਛਾ, ਤੈਨੂੰ ਤਾਂ ਕੁਝ ਵੀ ਨਹੀਂ ਪਤਾ, ਗੱਲਾਂ ਦੇਖ।
ਹਾਂ, ਸੋਨੂੰ ਪਤਾ ਹੈ ਨੀ, ਸੋਨੂੰ ਪਤਾ, ਤੁਹਾਡੀਆਂ ਰਲੀਆਂ ਮਿਲੀਆਂ ਭੁਗਤਾਂ ਨੇ, ਤੁਹਾਡੀਆਂ ਰਲੀਆਂ ਮਿਲੀਆਂ।
ਹਾਂ ਨਾ ਹਾਂ
ਤੈਨੂੰ ਆਇਆ ਵੀ ਮੁੰਡਾ ਤਾਂ ਸਿੱਟਿਆ ਤਾਂ ਜੇਲ੍ਹ 'ਚ, ਸਾਡਾ ਮਾਵਾਂ ਧੀਆਂ ਦਾ ਰਾਜ ਹੋਊ। ਮੈਨੂੰ ਵੀ ਪਿਓ ਦੀ ਧੀ ਨਾ ਜਾਣੀ ਜੇ ਇਸ ਘਰ 'ਚ ਤੁਹਾਡੀ ਕੁੜੀ ਨਾ ਕੱਢੀ ਇਸ ਘਰ 'ਚੋਂ ਮੈਂ।
ਹਾਂ, ਤੂੰ ਕੱਢੇਗੀ, ਕੱਢ ਕੱਢ।
ਹਾਂ, ਮੈਂ ਕੱਢੂ, ਮੈਂ ਕੱਢੂ, ਮੈਂ ਕਿਹਾ ਹਾਂ ਹਾਂ ਹਾਂ, ਉਹ ਮੁੰਡੇ ਹੀ ਚਕਾਤਾ ਚੋਰੀਆਂ,
ਹਾਂ, ਸਾਰੇ ਟੱਬਰ ਨੂੰ ਚੁਕਾ ਦੂੰਗੀ, ਕਿੱਥੇ ਬਣੀ ਫਿਰਦੀ ਐ। ਹਾਂ, ਮੁੰਡਾ
ਆ ਦੇਖ ਲੈ।
ਝਾਕ ਨਹੀਂ ਸਕਦੀ ਸਾਡੀ ਹਵਾ ਕੰਨੀ, ਝਾਕ ਸਕਦੀ ਹੋ ਮੈਂ ਝਾਕ ਨਹੀਂ ਦਿੰਦੀ।
ਚੁਕਾਤਾ। ਹਾਂ ਹਾਂ, ਮੈਂ ਚੁਕਾਇਆ, ਮੈਂ ਚੁਕਾਇਆ ਮੁੰਡਾ, ਜਿਨ੍ਹਾਂ ਨਾਲ ਬਹਿਬਤਾ ਕਰਦਾ ਅਗਲਾ ਉਹਨਾਂ ਨੇ ਚੁਕਾਇਆ।
ਨੀ ਤੇਰੀਆਂ ਕਰਤੂਤਾਂ ਨੇ ਨੀ, ਜਿਹੜੇ ਹਿਸਾਬ ਨਾਲ ਤੂੰ ਗੱਲਾਂ ਨੀ, ਤੇਰੀ ਤਾਂ ਧੀ ਦਾ ਅੱਜ ਘਰ ਉੱਜੜ ਗਿਆ, ਤੇਰਾ ਜਮਾਈ ਜੇਲ੍ਹ 'ਚ ਬੈਠਾ, ਤੂੰ ਐਡੀਆਂ ਐਡੀਆਂ ਗੱਲਾਂ, ਮੈਂ ਤੈਨੂੰ ਸ਼ਰਮ ਨਹੀਂ ਆਉਂਦੀ ਧੀ ਦੇ ਘਰੇ ਬੋਲਦੀ ਨੂੰ?
ਹਾਂ, ਸ਼ਰਮ ਤਾਂ ਸੋਨੂੰ ਨਹੀਂ ਆਉਂਦੀ, ਮੈਂ ਤਾਂ ਬੋਲੂੰਗੀ ਜਦੋਂ ਮੇਰੀ ਧੀ ਦਾ ਘਰ ਉੱਜੜਦਾ।
ਸੋਨੂੰ ਚਾਹੀਦੀ ਐ, ਸੋਨੂੰ ਚਾਹੀਦੀ ਐ ਨਾ, ਮੇਰੇ ਨੀ ਭਾਈ ਦਾ ਨੀ, ਮੇਰੇ ਪੇਕਿਆਂ ਦਾ ਘਰ ਪੱਟਤਾ, ਮੇਰੇ ਪੇਕੇ ਦਾ ਜਿੱਦਾਂ ਦੀਆਂ ਆਈਆਂ ਨਾ ਕਾਲ ਕਰਦਾ ਹੈ ਪੈਰਾਂ ਨੂੰ।
ਸ਼ਰਮ ਤਾਂ ਤੈਨੂੰ ਨਹੀਂ ਆਉਂਦੀ। ਹੂੰ, ਪੱਟ ਤਾ ਬਸ ਇੱਧਰ।